ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਡੀਏਪੀ ਖਾਦ ਦੀ, ਕਿਉਂਕਿ ਡੀਏਪੀ ਖਾਦ ਲੈਣ ਵਾਸਤੇ ਇੱਕ ਨਵਾਂ ਪੰਗਾ ਜਿਹੜਾ ਵਾ ਉਹ ਸਰਕਾਰ ਨੇ ਹੋਰ ਪਾ ਦਿੱਤਾ। ਪਹਿਲਾਂ ਹੀ ਨਹੀਂ ਜਿਹੜੀ ਆਪਾਂ ਨੂੰ ਡੀਏਪੀ ਮਿਲਦੀ ਨਾ ਯੂਰੀਆ ਮਿਲਣ ਡਈ ਹੈ। ਯੂਰੀਆ ਵੀ ਜਿਹੜੀ ਆ ਉਹ ਬਹੁਤ ਹੀ ਜਿਹੜੀ ਆ ਕਿਸਾਨਾਂ ਨੂੰ ਔਖੀ ਮਿਲੀ ਆ। ਟਾਈਮੋ ਟਾਈਮ ਜਿਹੜੀ ਆ ਉਹ ਝੋਨੇ ਨੂੰ ਜਿਹੜੀ ਯੂਰੀਆ ਪਈ ਆ। ਇਹਨਾਂ ਦਾ ਮੇਨ ਮਕਸਦ ਇਹੋ ਹੀ ਆ ਵੀ ਜਿਹੜੀ ਯੂਰੀਆ ਅਤੇ ਡੀਏਪੀ 'ਤੇ ਜਿਹੜੀ ਆਪਾਂ ਨੂੰ ਸਬਸਿਡੀ ਦਿੰਦੇ ਆ, ਇਹਨਾਂ ਨੇ ਹੌਲੀ ਹੌਲੀ ਜਿਹੜੀ ਆ ਉਹ ਬੰਦ ਕਰਨੀ ਆ। ਅਤੇ ਦੂਜੀ ਗੱਲ ਇਹ ਵੀ ਸਾਰੇ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਵੀ ਕਿਉਂਕਿ ਮਾਰਕੀਟ ਦੇ ਵਿੱਚ ਡੀਏਪੀ ਬਹੁਤ ਲਿਮਟਿਡ ਜਿਹੀ ਆ ਰਹੀ ਆ ਅਤੇ ਆਸਿਓਂ ਪਾਸਿਓਂ ਆਪਾਂ ਜਾ ਕੇ ਡੀਏਪੀ ਲੈ ਆਉਂਦੇ ਹਾਂ, ਨਕਲੀ ਬਹੁਤ ਜ਼ਿਆਦਾ ਡੀਏਪੀ ਬਣ ਰਹੀ ਜੇ। ਸੋ ਇਸ ਗੱਲ ਦਾ ਖਾਸ ਧਿਆਨ ਰੱਖਿਓ, ਡੀਏਪੀ ਆਪਣੇ ਸ਼ਹਿਰ 'ਚੋਂ ਲਿਓ, ਜਿਹੜੀ ਰੈਕ ਵਾਲੀ ਡੀਏਪੀ ਆ ਜਾਂ ਸੁਸਾਇਟੀ ਵਾਲੀ ਉਹੀ ਲਿਓ। ਅਤੇ ਸੁਸਾਇਟੀਆਂ ਦੇ ਵਿੱਚ ਹੁਣ ਪਹਿਲਾਂ ਤਾਂ ਆਪਾਂ ਨੂੰ ਜਿਹੜੀ ਡੀਏਪੀ ਮਿਲਦੀ ਸੀ, ਉਹਦੇ ਨਾਲ ਆਪਾਂ ਨੂੰ ਇੱਕ ਬੋਰੀ ਨਾਲ ਇੱਕ ਜਿਹੜੀ ਬੋਤਲ ਉਹ nano dap ਦਿੰਦੇ ਸੀਗੇ। ਪਰ ਹੁਣ ਇੱਕ ਹੋਰ ਪੰਗਾ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕਾਫੀ ਰੌਲਾ ਜਿਹੜਾ ਕਿਸਾਨ ਪਾ ਰਿਹਾ ਕਿ ਹੁਣ ਜਮ੍ਹਾਂ ਬੰਦੀਆਂ ਤੱਕ ਮੰਗਣ ਡੈ ਪਏ ਆ। ਨਾਲ ਪੂਰੀ ਡਿਟੇਲ ਸਾਨੂੰ ਆਂਹਦੇ ਦਿਓ, ਤੁਹਾਨੂੰ ਮਤਲਬ ਕਿ ਤੁਹਾਡੇ ਕੋਲ ਕਿੰਨਾ ਰਕਬਾ ਵਾ, ਉਸ ਹਿਸਾਬ ਨਾਲ ਡੀਏਪੀ ਜਿਹੜੀ ਆ ਉਹ ਦੇ ਰਹੇ ਆ। ਡੀਏਪੀ ਤਾਂ ਪਹਿਲਾਂ ਹੀ ਨਹੀਂ ਮਿਲ ਰਹੀ ਅਤੇ ਇੱਕ ਹੋਰ ਬਹਾਨਾ ਜਿਹੜਾ ਇਹਨਾਂ ਨੂੰ ਇਹ ਲੱਭ ਗਿਆ। ਅਤੇ ਇਸੇ ਤਰ੍ਹਾਂ ਯੂਰੀਆ ਦਾ ਹਾਲ ਆ, ਯੂਰੀਆ ਵੀ ਇਸ ਵਾਰ ਬਹੁਤ ਔਖੀ ਕਿਸਾਨਾਂ ਨੂੰ ਮਿਲੀ ਆ। ਜੇ ਹੁਣ ਆਪਾਂ ਡੀਏਪੀ ਦਾ ਰੇਟ ਲਾਈਏ, 1350 ਰੁਪਏ ਦੀ ਆਪਾਂ ਨੂੰ ਜਿਹੜੀ ਆ ਖਾਦ ਦੀ ਬੋਰੀ 'ਤੇ 600 ਰੁਪਈਆ ਨਾਲ ਪਲੱਸ nano dap ਪਾ ਕੇ ਅਤੇ ਸਾਨੂੰ 1850 ਰੁਪਈਏ ਦੀ ਜਿਹੜੀ ਬੋਰੀ ਇਸ ਟਾਈਮ ਡੀਏਪੀ ਦੀ ਪੈ ਰਹੀ ਆ। ਸੋ ਸਰਕਾਰਾਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਪਹਿਲਾਂ ਹੀ ਬਹੁਤ ਹੜ੍ਹਾਂ ਨੇ ਜਿਹੜੀ ਆ ਮਾਰ ਉਹ ਕੀਤੀ ਆ ਪੰਜਾਬ ਦੇ ਵਿੱਚ, ਹੁਣ ਵੀ ਜਿਹੜਾ ਬਹੁਤ ਜ਼ਿਆਦਾ ਬਿਆਸ ਦਰਿਆ ਸਤਲੁਜ ਇੱਧਰ ਸਾਰੇ ਜਿਹੜੇ ਆ ਕਿਸਾਨਾਂ ਦੇ ਝੋਨੇ ਬਿਲਕੁਲ ਤਬਾਹ ਹੋ ਗਏ ਆ। ਅਤੇ ਜੇ ਆਪਾਂ ਨੂੰ ਅੱਗੇ ਖਾਦ ਡੀਏਪੀ ਵੀ ਜਿਹੜੀ ਉਹ ਸਹੀ ਤਰੀਕੇ ਨਾਲ ਨਾ ਮਿਲੂਗੀ ਤਾਂ ਅਗਲੀ ਫਸਲ ਕਿਸ ਤਰ੍ਹਾਂ ਕਿਸਾਨ ਬੀਜੂਗਾ।